ਮਤ ਹਰ ਪੁੱਛੇ ਕੌਣ ਹੈ ਪਰਾ ਹਮਾਰੇ ਬਾਰੇ, ਜੋ ਤੂੰ ਪ੍ਰੇਮ। ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲਾ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ ਸਾਧ ਸੰਗਤ ਜੀ, ਇਹ ਸਨ ਭਾਈ ਸਾਹਿਬ ਭਾਈ ਨਿਸ਼ਾਨ ਸਿੰਘ ਜੀ ਪ੍ਰੋਫੈਸਰ ਸਾਹਿਬ, ਜਿਨ੍ਹਾਂ ਦੇ ਨਾਲ ਛੋਟੀਆਂ-ਛੋਟੀਆਂ ਬੱਚੀਆਂ ਨੇ ਇਲਾਹੀ ਗੁਰਬਾਣੀ ਦਾ ਜਸ ਕੀਰਤਨ ਕਰਨਾ ਕੀਤਾ ਹੈ। ਦਾਸ ਦੀ ਤੇ ਸੰਗਤਾਂ ਦੀ ਗੁਰੂ ਪਾਤਸ਼ਾਹ ਦੇ ਦਰਬਾਰ ਅੰਦਰ ਦੋਵੇਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ, ਸੱਚੇ ਪਾਤਸ਼ਾਹ ਇਹਨਾਂ ਬੱਚੀਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਇਹਨਾਂ ਬੱਚੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਤਿਗੁਰੂ ਇਹਨਾਂ ਬੱਚੀਆਂ ਨੂੰ ਕੀਰਤਨ ਦੀ ਦਾਤ ਬਖਸ਼ਿਸ਼ ਕਰੇ, ਭਾਈ ਸਾਹਿਬ ਜੀ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ, ਜੋ ਕਿ ਆਪਣੇ ਬੱਚਿਆਂ ਨੂੰ ਤੇ ਹੋਰ ਇੱਕ ਪ੍ਰੋਫੈਸਰ ਦੀ ਡਿਊਟੀ ਕਰਦਿਆਂ ਹੋਇਆਂ ਬਹੁਤ ਸਾਰੇ ਬੱਚਿਆਂ ਨੂੰ ਕੀਰਤਨ ਦੀ ਦਾਤ ਬਖਸ਼ਿਸ਼ ਕਰ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਹੁਣ ਆਪਣੇ ਪਿੰਡ ਦਾ ਜਥਾ ਭਾਈ ਸਾਹਿਬ ਭਾਈ ਅਭਿਜੋਤ ਸਿੰਘ ਜੀ, ਸਾਰੀਆਂ ਸੰਗਤਾਂ ਨੂੰ ਪਤਾ ਕਿ ਆਪਾਂ ਕੁਝ ਸਮਾਂ ਪਹਿਲੋਂ ਗੱਤਕਾ ਵੀ ਖੇਡਦੇ ਸੀ, ਕੀਰਤਨ ਵੀ ਸਿੱਖਦੇ ਸਿਖਾਉਂਦੇ ਸੀ, ਕਵੀਸ਼ਰੀ ਵੀ ਸਿੱਖਦੇ ਸਾਂ, ਪਰ ਦਾਸ ਬਾਹਰ ਚਲਾ ਗਿਆ ਤੇ ਸਾਰਾ ਹੀ ਕਾਰੋਬਾਰ ਜਿਹੜਾ ਉਹ ਕੁਛ ਇਸ ਤਰ੍ਹਾਂ ਟਸ ਮਸ ਜਿਹਾ ਹੋ ਗਿਆ। ਤੇ ਆਪਣੇ ਜਥੇ ਨੇ ਇਹਨਾਂ ਨੇ ਵੀਹ ਪੰਜੀ ਮਿੰਟ ਵਾਸਤੇ ਗੁਰੂ ਮਹਾਰਾਜ ਜੀਆਂ ਦੀ ਇਲਾਹੀ ਬਾਣੀ ਦਾ ਯਾਸ ਕਰਨਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨਾ ਚਿਰ ਇਹ ਆਪਣੇ ਵਾਜੇ ਖੋਲ੍ਹਦੇ ਆ, ਮੈਂ ਇਤਿਹਾਸ ਦੇ ਨਾਲ ਥੋੜ੍ਹਾ ਜਿਹਾ ਤੁਹਾਨੂੰ ਜੋੜਾਂ। ਮੈਂ ਹਮੇਸ਼ਾ ਇਹ ਪੁੱਛਦਾ ਹੁੰਦਾ, ਉੱਨੀ ਸੌ ਚੁਰਾਸੀ ਦੇ ਵਿੱਚ ਹਿੰਦੁਸਤਾਨ ਦੀਆਂ ਫੋਰਸਾਂ ਉਹ ਵੀ ਰਾਖੀ ਕਰਨ ਵਾਸਤੇ ਗਈਆਂ ਸੀ। ਜਿਨ੍ਹਾਂ ਨੂੰ ਪ੍ਰਸ਼ਾਸਨ ਅੱਤਵਾਦੀ ਕਹਿੰਦਾ ਹੈ, ਉਹ ਵੀ ਗੁਰੂ ਮਹਾਰਾਜ ਜੀ ਦੀ ਸੇਵਾ ਕਰਨ ਵਾਸਤੇ ਸਨ। ਗੁਰੂ ਦੀਆਂ ਪਿਆਰੀਆਂ ਸੰਗਤਾਂ ਵੀ ਉੱਥੇ ਸੇਵਾ ਕਰਨ ਵਾਸਤੇ ਸਨ। ਪਰ ਕਿਹੜਾ ਭਾਣਾ ਵਰਤ ਗਿਆ ਕਿ ਸਾਡੇ ਦਰਬਾਰ ਸਾਹਿਬ ਅਕਾਲ ਤਖਤ ਦਰਬਾਰ ਸਾਹਿਬ ਦੀ ਪ੍ਰਦੱਖਣਾ ਦੇ ਵਿੱਚ ਲਹੂ ਲੁਹਾਨ ਹੋ ਗਿਆ ਤੇ ਸਰੋਵਰ ਦਾ ਜਲ ਲਾਲ ਸੁਰਖ ਹੋ ਗਿਆ। ਇਹਦਾ ਕੌਣ ਜ਼ਿੰਮੇਵਾਰ ਹੈ? ਅੱਜ ਸਭ ਆਪਣੇ ਆਪ ਨੂੰ ਇਹ ਗੱਲ ਕਹਿੰਦੇ ਆ ਕਿ ਅਸੀਂ ਤੇ ਉੱਥੇ ਦਰਬਾਰ ਸਾਹਿਬ ਦੀ ਰਾਖੀ ਵਾਸਤੇ ਗਏ ਹੋਏ ਸਾਂ, ਜਦੋਂ ਕਿ ਹਿੰਦੁਸਤਾਨ ਦਾ ਰਾਸ਼ਟਰਪਤੀ ਇੱਕ ਸਿੱਖ ਹੋਣ ਦੇ ਨਾਤੇ ਗਿਆਨੀ ਜੈਲ ਸਿੰਘ ਜੀ, ਉਹ ਵੀ ਗ੍ਰੰਥੀ ਸਿੰਘ, ਗੁਰਬਾਣੀ ਦਾ ਬਹੁਤ ਵੱਡਾ ਜਾਣਕਾਰ ਹੁੰਦਿਆਂ ਹੋਇਆਂ ਵੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ ਤੇ ਉਸ ਹਮਲੇ ਦੇ ਵਿੱਚ ਇੱਕ ਨਹੀਂ ਬਹੁਤ ਸਾਰੀਆਂ ਸੰਗਤਾਂ, ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਲੋਥਾਂ ਉੱਥੇ ਵਿਛੀਆਂ ਹੋਈਆਂ ਸਨ ਕਿ ਜੇ ਕਿਤੇ ਉਸ ਵੇਲੇ ਦੇ ਸੀਨ ਲਏ ਹੁੰਦੇ।
ਤੇ ਪਤਾ ਲੱਗਦਾ ਵੀ ਕਿੰਨਾ ਜ਼ੁਲਮ ਉਹ ਸਰਕਾਰ ਨੇ ਦਰਬਾਰ ਸਾਹਿਬ ਦੇ ਉੱਤੇ ਤੇ ਉਹਨਾਂ ਪਿਆਰੀਆਂ ਸੰਗਤਾਂ ਦੇ ਉੱਤੇ ਕਰਨਾ ਕੀਤਾ। ਦਾਸ ਜ਼ਿਆਦਾ ਨਾ ਸਮਾਂ ਲੈਂਦਾ ਹੋਇਆ ਸਿੰਘਾਂ ਕੋਲੋਂ ਆਓ ਆਪਾਂ ਇਹਨਾਂ ਕੋਲੋਂ ਵੀਹ ਮਿੰਟ ਵਾਸਤੇ ਗੁਰੂ ਮਹਾਰਾਜ ਜੀਆਂ ਦੀ ਇਲਾਹੀ ਬਾਣੀ ਦਾ ਜਸ ਸਰਵਣ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। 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 ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ। ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ, ਉਲਟੀ ਵਾੜ ਖੇਤ ਕੋ ਖਾਈ। ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ। ਚੇਲੇ ਸਾਜ ਵਜਾਏ ਦੇ, ਚੇਲੇ ਸਾਜ ਵਜਾਏ ਦੇ। ਨੱਚਣ ਗੁਰੂ ਬਹੁਤ ਬਿਦ ਪਾਈ, ਨੱਚਣ ਗੁਰੂ ਬਹੁਤ ਬਿਦ ਪਾਈ, ਨੱਚਣ ਗੁਰੂ ਬਹੁਤ ਬਿਦ ਪਾਈ, ਨੱਚਣ ਗੁਰੂ ਬਹੁਤ ਬਿਦ ਪਾਈ। ਰਾਜੇ ਪਾਪ ਕਮਾਵਦੇ, ਰਾਜੇ ਪਾਪ ਸੇਵਕ ਬੈਠਣ ਘਰਾਂ ਵਿੱਚ, ਸੇਵਕ ਬੈਠਣ ਘਰਾਂ ਵਿੱਚ, ਸੇਵਕ ਬੈਠ ਘਰਾਂ ਵਿੱਚ, ਸੇਵਕ ਬੈਠਣ ਘਰਾਂ ਵਿੱਚ, ਸੇਵਕ ਬੈਠਣ ਘਰਾਂ ਵਿੱਚ, ਸੇਵਕ ਬੈਠਣ ਘਰਾਂ ਵਿੱਚ। ਗੋਰੇ ਉੱਠ ਘੜੀ ਤੇ ਨਾ ਰਹਿ ਜਾਈ, ਗੋਰੇ ਉੱਠ ਘੜੀ ਤੇ ਨਾ ਰਹਿ ਜਾਈ, ਗੋਰੇ ਉੱਠ ਘੜੀ ਤੇ ਨਾ ਰਹਿ ਜਾਈ, ਗੋਰੇ ਉੱਠ ਘੜੀ ਤੇ ਨਾ ਰਹਿ ਜਾਈ। ਵਰਤ ਪਾਪ ਸਮਸ ਜਗ ਮਾਹੀ, ਵਰਤ ਪਾਪ ਸਮਸ ਜਗ ਮਾਹੀ, ਵਰਤ ਪਾਪ ਸਮਸ ਜਗ ਮਾਹੀ, ਵਰਤਿਆ ਪਾਪ ਸਮਸ ਜਗ ਮਾਹੀ। ਰਾਜ ਪਾਪ ਕਮਾਵਦੇ, ਰਾਜ ਪਾਪ ਕਮਾਵਦੇ। ਕਾਜੀ ਹੋਏ ਰਿਸ਼ਵਤੀ, ਕਾਜੀ ਹੋਏ ਰਿਸ਼ਵਤੀ, ਕਾਜੀ ਹੋਏ, ਕਾਜੀ ਹੋਏ ਰਿਸ਼ਵਤੀ, ਕਾਜੀ ਹੋਏ ਰਿਸ਼ਵਤੀ, ਲੈ ਕੇ ਹੱਕ ਗਵਾਈ, ਲੈ ਕੇ ਹੱਕ ਗਵਾਈ। ਕਾਜੀ ਹੋਏ ਰਿਸ਼ਵਤੀ, ਕਾਜੀ ਹੋਏ ਰਿਸ਼ਵਤੀ, ਲੈ ਕੇ ਲੈ ਕੇ ਹੱਕ ਗਵਾਈ, ਲੈ ਕੇ ਲੈ ਕੇ ਹੱਕ ਗਵਾਈ, ਲੈ ਕੇ ਲੈ ਕੇ ਹੱਕ ਗਵਾਈ, ਲੈ ਕੇ ਲੈ ਕੇ ਹੱਕ ਗਵਾਈ।
ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ। ਵਰਤ ਪਾਪ ਸਮਸ ਜਗ ਮਾਹੀ, ਵਰਤ ਪਾਪ ਸਮਸ ਜਗ ਮਾਹੀ, ਵਰਤ ਪਾਪ ਸਮਸ ਜਗ ਮਾਹੀ, ਵਰਤ ਪਾਪ ਸਮਸ ਜਗ ਮਾਹੀ। ਇਸਤਰੀ ਪੁਰਖੈ ਨਾਮ ਹਿਤ, ਇਸਤਰੀ ਪੁਰਖੈ ਨਾਮ ਹਿਤ, ਭਾਵੈ ਆਏ ਖਿਥਾਉ ਜਾਏ, ਭਾਵੈ ਆਏ ਖਿਥਾਉ ਜਾਏ, ਭਾਵੈ ਆਏ ਖਿਥਾਉ ਜਾਈ, ਭਾਵੈ ਆਏ ਖਿਥਾਉ ਜਾਈ। ਵਰਤਿਆ ਪਾਪ ਸਮਸ ਜਗ ਮਾਹੀ, ਵਰਤਿਆ ਪਾਪ ਸਮਸ ਜਗ ਮਾਹੀ। ਉਲਟੀ ਵਾੜ ਖੇਤ ਕੋ ਜਾਈ, ਉਲਟੀ ਵਾੜ ਖੇਤ ਕੋ ਜਾਈ। ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ, ਰਾਜੇ ਪਾਪ ਕਮਾਵਦੇ। ਵਾਹਿਗੁਰੂ। ਪਾਪ ਕਮਾ ਦੇ। ਤੂੰ ਸਭਨਾ ਕਾ ਸੋਈ ਕਰਤਾ, ਤੂੰ ਸਭਨਾ ਕਾ ਸੋਈ। ਜੇ ਸਕਤਾ ਸਕਤੇ ਕੋ ਮਾਰੇ, ਜੇ ਸਕਤਾ ਸਕਤੇ ਕੋ ਮਾਰੇ। ਤਾ ਮਨ ਰੋਸ ਨ ਹੋਈ, ਤਾ ਮਨ ਰੋਸ ਨ ਹੋਈ। ਕਰਤਾ ਤੂੰ ਸਭਨਾ ਕਾ ਸੋਈ, ਕਰਤਾ ਤੂੰ ਸਭਨਾ ਕਾ ਸੋਈ।
ਖੁਰਾਸਾਨ ਖਸਮਾਂ ਨਾ ਕੀਆ, ਹਿੰਦੁਸਤਾਨ ਡਰਾਇਆ, ਹਿੰਦੁਸਤਾਨ ਡਰਾਇਆ। ਆਪੇ ਦੋਸ ਨ ਦੇਈ ਕਰਤਾ, ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ। ਕਰਤਾ ਤੂੰ ਸਭਨਾ ਕਾ ਸੋਈ, ਆਪੇ ਦੋਸ ਨ ਦੇ ਕਰਤਾ। ਜਮ ਕਰ ਮੁਗਲ ਚੜਾਇਆ, ਜਮ ਕਰ ਮੁਗਲ ਚੜਾਇਆ। ਕਰਤਾ ਤੂੰ ਸਭਨਾ ਕਾ ਸੋਈ। ਏਤੀ ਮਾਰ ਭਈ ਕਰਨਾ ਨੇ, ਤੈ ਕੀ ਦਰਦ ਨ ਆਇਆ, ਤੈ ਕੀ ਦਰਦ ਨ ਆਇਆ। ਕਰਤਾ ਤੂੰ ਸਭਨਾ ਕਾ ਸੋਈ, ਜੇ ਸਕਤਾ ਸਕਤੇ ਕੋ ਮਾਰੇ, ਜੇ ਸਕਤਾ ਸਕਤੇ ਕੋ ਮਾਰੇ। ਤਾ ਮਨ ਰੋਸ ਨ ਹੋਈ, ਤਾ ਮਨ ਰੋਸ ਨ ਹੋਈ। ਕਰਤਾ ਤੂੰ ਸਭਨਾ ਕਾ ਸੋਈ, ਕਰਤਾ ਤੂੰ ਸਭਨਾ ਕਾ ਸੋਈ, ਤੂੰ ਸਭਨਾ ਕਾ ਸੋਈ, ਤੂੰ ਸਭਨਾ ਕਾ ਸੋਈ। ਬੋਲੇ ਸੱਚ ਕੂੜਾ ਜਲ ਜਾਵਈ।
ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਿਨਾ ਅੰਦਰ ਕੂੜ ਵਰਤੈ ਸੱਚ ਨਾ ਪਾਵਈ, ਜਿਨਾ ਅੰਦਰ ਕੂੜ ਵਰਤੈ ਸੱਚ ਨਾ ਪਾਵਈ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਕੂੜਿਆ ਵੀ ਰੱਜੈ ਕੂੜ, ਜੋ ਵਿਸਟਾ ਕਾਗ ਖਾਵਈ। ਕੂੜਿਆ ਵੀ ਰੱਜੈ ਕੂੜ, ਜੋ ਵਿਸਟਾ ਕਾਗ ਖਾਵਈ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਿਸ ਹਰ ਹੋਏ ਕਿਰਪਾਲ ਸੋ ਨਾਮ ਤੇ ਆਵਈ, ਜਿਸ ਹਰ ਹੋਏ ਕਿਰਪਾਲ ਸੋ ਨਾਮ ਤੇ ਆਵਈ। ਹਰ ਗੁਰਮੁਖ ਨਾਮ ਅਰਾਧ, ਕੂੜ ਪਾਪ ਲਹਿ ਜਾਵਈ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਿਨਾ ਅੰਦਰ ਕੂੜ ਵਰਤੈ ਸੱਚ ਨਾ ਪਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਜੇ ਕੋ ਬੋਲੇ।
ਸੱਚ ਕੂੜਾ ਜਲ ਜਾਵਈ। ਵਾਹਿਗੁਰੂ। ਬਨਵਾਰੀਆ ਬਨਵਾਰੀਆ ਕਿਰਪਾ ਕਰ ਬਨਵਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ। ਕਿਆ ਕਰੇ ਬੇਚਾਰੀਆ, ਕਿਆ ਕਰੇ ਬੇਚਾਰੀਆ। ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਕਿਰਪਾ ਕਰ ਬਨਵਾਰੀਆ। ਏਸ ਨੋ ਹੋਰ ਨਾਹੀ। ਸ਼ਬਦ ਸ਼ਬਦ ਲਾਗ ਸਵਾਰੀਆ, ਸ਼ਬਦ ਲਾਗ ਸਵਾਰੀਆ, ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਕਿਰਪਾ ਕਰ ਬਨਵਾਰੀਆ। ਤੁਧ ਬਾਝ ਸਮਰੱਥ ਕੋਇ ਨਾਹੀ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ, ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਕਿਰਪਾ ਕਰ ਬਨਵਾਰੀਆ। ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ। ਕਹੈ ਨਾਨਕ ਕਹੈ ਨਾਨਕ ਕਹੈ ਨਾਨਕ ਕਹੈ ਕਹੈ ਨਾਨਕ ਕਹੈ ਨਾਨਕ ਕਹੈ ਨਾਨਕ ਕਹੈ ਨਾਨਕ ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰੀਆ, ਕਿਆ ਕਰੇ ਵਿਚਾਰੀਆ, ਕਿਆ ਕਰੇ ਵਿਚਾਰੀਆ, ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਬਨਵਾਰੀਆ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਕਿਰਪਾ ਕਰ ਬਨਵਾਰੀਆ, ਕਿਰਪਾ ਕਰ ਬਨਵਾਰੀਆ। ਵਾਹਿਗੁਰੂ। ਖਟ ਪੀਏ ਕਾ ਬਾਤ ਵਿਖਾਣੈ, ਚਾਰ ਪੁਕਾਰਹਿ ਨਾ ਤੂੰ ਮਾਣੈ, ਖਟ ਪੀਏ ਕਾ ਬਾਤ ਵਿਕਾਣੈ। ਕਿੰਕੁਰੀ ਅਨੂਪ ਬਾਜੈ ਜੋਗੀਆ ਮਤਵਾਰੋ ਰੇ, ਜੋਗੀਆ ਜੋਗੀਆ ਮਤਵਾਰੋ ਰੇ, ਜੋਗੀਆ ਜੋਗੀਆ ਮਤਵਾਰੋ ਰੇ। ਏਕੈ ਸੂਤ ਪਰੋਏ ਮਣੀਏ, ਗਾਠੀ ਪਿੰਨ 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 ਤਣੀਏ। ਖੋਜਤ ਖੋਜਤ ਦਾਰੈ ਆਇਆ, ਤਾ ਨਾਨਕ ਜੋਗੀ ਮਹਿਲ ਘਰ ਪਾਇਆ। ਖੋਜਤ ਖੋ ਖੋਜਤ ਖੋਜ ਖੋਜ ਖੋਜਤ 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 ਦਾਰੈ ਆਇਆ, ਤਾ ਨਾਨਕ ਜੋਗੀ ਮਹਿਲ ਘਰ ਪਾਇਆ। ਕਿੰਕੁਰੀ ਅਨੂਪ ਬਾਜੈ ਜੋਗੀਆ ਮਤਵਾਰੋ ਰੇ, ਜੋਗੀਆ ਜੋਗੀਆ ਮਤਵਾਰੋ ਰੇ, ਜੋਗੀਆ ਜੋਗੀਆ ਮਤਵਾਰੋ ਰੇ। ਕਿੰਕੁਰੀ ਅਨੂਪ ਬਾਜੈ ਜੋਗੀਆ ਮਤਵਾਰੋ ਰੇ, ਜੋਗੀਆ ਜੋਗੀਆ ਮਤਵਾਰੋ ਰੇ, ਜੋਗੀਆ ਜੋਗੀਆ ਮਤਵਾਰੋ ਰੇ। ਆ ਜੋਗੀਆ ਜੋਗੀਆ। ਵੱਡਾ ਤੇਰਾ ਦਰਬਾਰ ਸੱਚਾ ਤੁਧ ਤਖਤ, ਸਿਰ ਸਾਹਾ ਪਾਤਸ਼ਾਹੋ ਨਿਹਚਲ ਚੌਰ ਸਤ। ਬੜੀ ਵੱਡੀ ਵੱਡਾ ਭਾਰ ਤੇਰਾ ਮਰਤਬਾ, ਰੰਗ ਬਰੰਗੇ ਨੇਕ ਨ ਜਪਣ ਕਤਬਾ। ਜੀਆਂ ਅੰਦਰ ਜੀਉ ਸਭ ਕੀ ਜਾਣ ਲਾ, ਸਭ ਕੀ ਤੇਰੇ ਵਸ ਤੇਰਾ ਕਪੜਾ। ਤੇਰੇ ਕਰ ਆਨੰਦ ਵਧਾਈ ਤੁਧ ਕਰ, ਮਾਨ ਮੱਤਾ ਤੇਜ ਆਪਣਾ ਆਪ ਜਰ। ਸਰਬ ਕਲਾ ਭਰਪੂਰ ਦੀਜੈ ਜਤ ਕਤਾ, ਨਾਨਕ ਦਾਸ ਦਾਸ ਦੇ ਆਗੇ ਬਿਨਵਤਾ। ਤੇਰਾ ਜੀ ਤੇਰਾ ਨਾਮ ਸਤ ਹੈ ਵਾਹਿਗੁਰੂ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਦੂਰ, ਕਰਮੀ ਆਪੋ ਆਪਣੀ। ਕੇ ਨੇੜੇ ਕੇ ਦੂਰ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।